ਭੁੱਲਰ ਜਿਹੜਾ ਨਾ ਪੂਰਾ ਕੋਆਪਰੇਟ ਨਹੀਂ ਕਰ ਰਿਹਾ ਜਾਂਚ ਦੇ ਵਿੱਚ। ਭੁੱਲਰ ਜਿਹੜਾ ਹੈ ਇੱਧਰ ਉੱਧਰ ਦੀਆਂ ਮਾਰ ਰਿਹਾ, ਕਿਉਂਕਿ ਉਹ ਅਫਸਰ ਹੈ, ਉਹਦੇ ਤੇ ਉਸ ਤਰ੍ਹਾਂ ਦਾ ਦਬਾਅ ਵੀ ਨਹੀਂ ਉਦਾਂ ਦਾ ਪੈਂਦਾ ਹੋਏਗਾ। ਕ੍ਰਿਸ਼ਾਨੂ ਜਿਹੜਾ ਹੈ, ਕ੍ਰਿਸ਼ਾਨੂ ਕਹਿੰਦੇ ਵੀ ਫਟਾਫਟ ਲਿਖਾਈ ਜਾ ਰਿਹਾ ਉਹ, ਔਰ ਉਹਦਾ ਉਹ ਇਸ ਕਰਕੇ ਪੱਟਿਆ ਗਿਆ ਕਿਉਂਕਿ ਉਹਦੇ ਜਿਹੜੇ ਫੋਨ ਕਾਲਸ ਹੈ, ਉਹਦਾ ਰਿਕਾਰਡ ਜਿਹੜਾ ਹੈ ਸੀਬੀਆਈ ਨੇ ਕਢਾ ਲਿਆ। ਜਿਹੜਾ ਡਿਲੀਟ ਕੀਤਾ ਹੋਇਆ ਸੀ, ਉਹ ਵੀ ਉਹਨਾਂ ਨੇ ਰਿਵਾਈਵ ਕਰਾ ਲਿਆ। ਤਾਂ ਉਹ ਹੁਣ ਦੋਵਾਂ ਨੂੰ ਜਦੋਂ ਬਿਠਾਇਆ ਜਾਏਗਾ, ਉਦੋਂ ਸੀਬੀਆਈ ਜਿਹੜੀ ਹੈ ਉਹ ਹਰਚਰਨ ਭੁੱਲਰ ਦਾ ਰਿਮਾਂਡ ਲਏਗੀ ਕਿ ਕ੍ਰਿਸ਼ਾਨੂ ਤੋਂ ਪੂਰੀ ਜਾਣਕਾਰੀ ਲੈ ਲਓ। ਇੱਕ ਚੀਜ਼ ਹੋ ਗਈ ਕਿ ਕ੍ਰਿਸ਼ਾਨੂ ਤੋਂ ਸਾਰੀ ਜਾਣਕਾਰੀ ਆ ਗਈ ਤੇ ਹਰਚਰਨ ਭੁੱਲਰ ਦੀ ਤੁਹਾਨੂੰ ਪ੍ਰਾਪਰਟੀ, ਕਿੰਨਾ ਪੈਸਾ ਸਾਰਾ ਆ ਗਿਆ। ਫਿਰ ਇਹ ਪੈਸਾ ਕਿਹੜਾ ਪੈਸਾ ਕਿਹਨੇ ਕਿੰਨਾ ਕਿੰਨਾ ਦਿੱਤਾ, ਉਹਦਾ ਹਿਸਾਬ ਲਾਉਣ ਵਾਸਤੇ, ਜਾਂ ਆਹ ਬੰਦਾ ਆ ਨਹੀਂ ਸੀ, ਕ੍ਰਿਸ਼ਾਨੂ ਝੂਠ ਬੋਲ ਰਿਹਾ ਜਾਂ ਹਰਚਰਨ ਭੁੱਲਰ ਝੂਠ ਬੋਲ ਰਿਹਾ, ਹਰਚਰਨ ਭੁੱਲਰ ਜੋ ਦਾਅਵਾ ਕਰ ਰਿਹਾ, ਕ੍ਰਿਸ਼ਾਨੂ ਉਹਦੀ ਪੁਸ਼ਟੀ ਕਰਦਾ ਜਾਂ ਨਹੀਂ ਕਰਦਾ, ਉਦੋਂ ਮੈਨੂੰ ਲੱਗਦਾ ਕਿ ਇਹ ਜਿਹੜੀ ਹੈ ਹਰਚਰਨ ਭੁੱਲਰ ਦਾ ਚਲਾਨ ਜਿਹੜਾ ਹੈ ਉਹ ਲਿਆ ਜਾ ਸਕਦਾ।